ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਹੋਮਮੇਡ ਚਾਕਲੇਟ। ਚਾਕਲੇਟ ਜਿਹੜੀ ਆਪਾਂ ਦੋ ਤਰ੍ਹਾਂ ਦੀ ਬਣਾ ਕੇ ਤਿਆਰ ਕਰਾਂਗੇ, ਡਾਰਕ ਚਾਕਲੇਟ ਤੇ ਵਾਈਟ ਚਾਕਲੇਟ। ਘਰ ਵਿੱਚ ਚਾਕਲੇਟ ਕਿਸ ਤਰ੍ਹਾਂ ਬਣਾਈ ਜਾਂਦੀ ਹੈ, ਇਹਦਾ ਜਿਹੜਾ ਪੂਰਾ ਪ੍ਰੋਸੈਸ ਹੈ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਡਿਟੇਲ ਨਾਲ ਦੱਸਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਚਾਕਲੇਟ ਬਣਾਉਣਾ ਸ਼ੁਰੂ ਕਰਦੇ ਹਾਂ। ਚਾਕਲੇਟ ਬਣਾਉਣ ਲਈ ਆਪਾਂ ਆਹ ਡਾਰਕ ਕੰਪਾਊਂਡ ਲਿਆ ਜੀ। ਇਹਦੇ ਤੋਂ ਆਪਾਂ ਬਣਾਵਾਂਗੇ ਡਾਰਕ ਚਾਕਲੇਟ। ਇਹ 2M company ਦਾ ਹੈ, ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ। ਵਾਈਟ ਚਾਕਲੇਟ ਬਣਾਉਣ ਲਈ ਆਪਾਂ ਲਿਆ ਵਾਈਟ ਕੰਪਾਊਂਡ। ਇਹ ਹੈਗਾ ਮੋਰਡੇ ਕੰਪਨੀ ਦਾ। ਇਹ ਵੀ ਤੁਸੀਂ ਕਿਸੇ ਵੀ ਕੰਪਨੀ ਦਾ ਜਿਹੜਾ ਤੁਹਾਨੂੰ ਮਿਲਦਾ ਲੈ ਸਕਦੇ ਹੋ। ਚਾਕਲੇਟ ਨੂੰ ਸ਼ੇਪ ਦੇਣ ਲਈ ਆਪਾਂ ਇਹ ਲਏ ਜੀ ਸਿਲੀਕੌਨ ਦੇ ਮੋਲਡ। ਇਹਦੇ 'ਚ ਫਿਲ ਕਰਕੇ ਆਪਾਂ ਚਾਕਲੇਟ ਬਣਾਵਾਂਗੇ ਤੇ ਇਸ ਤਰ੍ਹਾਂ ਦਾ ਜਿਹੜਾ ਆਪਣਾ ਚਾਕਲੇਟ ਦਾ ਡਿਜ਼ਾਈਨ ਹੈ, ਬਣ ਕੇ ਤਿਆਰ ਹੋਏਗਾ। ਇੱਕ ਜਿਹੜਾ ਡਿਜ਼ਾਈਨ ਹੈ, ਇਸ ਤਰ੍ਹਾਂ ਦਾ ਆਪਾਂ ਤਿਆਰ ਕਰਾਂਗੇ ਤੇ ਤੁਸੀਂ ਇਸ ਤਰ੍ਹਾਂ ਪਲਾਸਟਿਕ ਦਾ ਵੀ ਕੋਈ ਮੋਲਡ ਹੈ ਜਿਹੜਾ ਲੈ ਸਕਦੇ ਹੋ। ਤੇ ਜੇਕਰ ਤੁਸੀਂ ਚਾਕਲੇਟ ਲੋਲੀਪੌਪ ਬਣਾਉਣੇ ਆ, ਤਾਂ ਤੁਸੀਂ ਇਸ ਤਰ੍ਹਾਂ ਦਾ ਮੋਲਡ ਲੈ ਸਕਦੇ ਹੋ ਤੇ ਇਹਦੇ ਵਿੱਚ ਇਸ ਤਰ੍ਹਾਂ ਸਟਿੱਕ ਲਗਾ ਕੇ ਤੁਸੀਂ ਚਾਕਲੇਟ ਲੋਲੀਪੌਪ ਵੀ ਤਿਆਰ ਕਰ ਸਕਦੇ ਹੋ। ਆ ਦੇਖੋ ਜੀ, ਇਹ ਆਪਣਾ ਡਾਰਕ ਕੰਪਾਊਂਡ ਦੇ ਵਿੱਚੋਂ ਆਪਾਂ ਇਹ ਚਾਕਲੇਟ ਲਿਆ ਤੇ ਇਹਨੂੰ ਆਪਾਂ ਇਸ ਤਰ੍ਹਾਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ। ਤੇ ਇਹ ਜਿਹੜਾ ਆਪਾਂ ਵਾਈਟ ਕੰਪਾਊਂਡ ਦੇ ਵਿੱਚ ਚਾਕਲੇਟ ਲਿਆ, ਇਹਨੂੰ ਵੀ ਆਪਾਂ ਇਸ ਤਰ੍ਹਾਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ ਤੇ ਹੁਣ ਆਪਾਂ ਇਹਨੂੰ ਮੈਲਟ ਕਰਾਂਗੇ। ਚਾਕਲੇਟ ਜਿਹੜਾ ਆਪਾਂ ਮੈਲਟ ਕਰਨਾ, ਇਹਨੂੰ ਆਪਾਂ ਡਾਇਰੈਕਟ ਅੱਗ ਤੇ ਨਹੀਂ ਰੱਖਣਾ ਤੇ ਆਪਾਂ ਇਹਨੂੰ ਡਬਲ ਬੋਇਲਰ ਸਿਸਟਮ ਦੇ ਨਾਲ ਮੈਲਟ ਕਰਨਾ। ਇੱਧਰ ਆਪਾਂ ਗੈਸ ਤੇ ਪਾਣੀ ਗਰਮ ਕਰਨ ਲਈ ਰੱਖ ਦਿੱਤਾ ਤੇ ਗੈਸ ਆਪਣਾ ਸਿਮ ਹੈ ਤੇ ਆਪਾਂ ਚਾਕਲੇਟ ਜਿਹੜਾ ਇਹਦੇ ਉੱਪਰ ਰੱਖ ਦੇਣਾ ਇਸ ਤਰ੍ਹਾਂ। ਇੱਧਰ ਆਪਾਂ ਡਾਰਕ ਚਾਕਲੇਟ ਵੀ ਇਹਦੇ ਉੱਪਰ ਰੱਖ ਦੇਣਾ। ਚਾਕਲੇਟ ਆਪਾਂ ਇਸ ਤਰ੍ਹਾਂ ਹੀ ਮੈਲਟ ਕਰਨਾ ਹੈ ਤੇ ਪਾਣੀ ਦੀ ਇੱਕ ਵੀ ਬੂੰਦ ਆ ਜਿਹੜੀ ਆਪਣੀ ਚਾਕਲੇਟ ਦੇ ਵਿੱਚ ਨਹੀਂ ਜਾਣੀ ਚਾਹੀਦੀ। ਜੇਕਰ ਆਪਣੀ ਚਾਕਲੇਟ ਦੇ ਵਿੱਚ ਪਾਣੀ ਪੈ ਗਿਆ ਤਾਂ ਇਹਨੇ ਇੱਥੇ ਹੀ ਜੰਮ ਜਾਣਾ ਤੇ ਇਹਨੂੰ ਆਪਾਂ ਕਿਸੇ ਵੀ ਤਰ੍ਹਾਂ ਦੀ ਸ਼ੇਪ ਨਹੀਂ ਦੇ ਸਕਾਂਗੇ। ਸੋ ਇਹਨੂੰ ਬਹੁਤ ਧਿਆਨ ਦੇ ਨਾਲ ਮੈਲਟ ਕਰਨਾ। ਦੇਖੋ ਜੀ, ਚਾਕਲੇਟ ਆਪਣੀ ਬਿਲਕੁਲ ਮੈਲਟ ਹੋ ਗਈ ਤੇ ਹੁਣ ਆਪਾਂ ਇਹਦੇ ਵਿੱਚ ਜਿਸ ਤਰ੍ਹਾਂ ਚਮਚਾ ਲਾਵਾਂਗੇ ਨਾ, ਇਹ ਵੀ ਬਿਲਕੁਲ ਸੁੱਕਾ ਹੋਣਾ ਚਾਹੀਦਾ ਤੇ ਬਿਲਕੁਲ ਵੀ ਗਿੱਲਾ ਚਮਚਾ ਆਪਾਂ ਨਹੀਂ ਲੈਣਾ। ਤੇ ਥੋੜਾ ਜਿਹਾ ਵੀ ਇਹਦੇ ਨਾਲ ਪਾਣੀ ਲੱਗਿਆ ਹੋਇਆ ਤੇ ਚਾਕਲੇਟ ਆਪਣੀ ਉੱਥੇ ਫੇਰ ਜੰਮ ਜਾਣੀ ਹੈ ਤੇ ਆਪਾਂ ਇਹਨੂੰ ਮੋਲਡ ਦੇ ਵਿੱਚ ਫਿਲ ਨਹੀਂ ਕਰ ਸਕਾਂਗੇ। ਤੇ ਚਲੋ ਜੀ, ਹੁਣ ਆਪਾਂ ਚਾਕਲੇਟ ਹੈ ਜਿਹੜੀ, ਦੇਖੋ ਬਹੁਤ ਸੋਹਣੀ ਮੈਲਟ ਹੋਈ ਹੈ ਤੇ ਹੁਣ ਆਪਾਂ ਇਹਨੂੰ ਮੋਲਡ ਦੇ ਵਿੱਚ ਫਿਲ ਕਰਾਂਗੇ। ਆ ਦੇਖੋ, ਸਭ ਤੋਂ ਪਹਿਲਾਂ ਆਪਾਂ ਲਿਆ ਪਲਾਸਟਿਕ ਦਾ ਮੋਲਡ, ਇਹਦੇ ਵਿੱਚ ਆਪਾਂ ਚਾਕਲੇਟ ਪਾ ਦਾਂਗੇ। ਆਹ ਲਓ ਜੀ, ਚਾਕਲੇਟ ਆਪਾਂ ਮੋਲਡ ਦੇ ਵਿੱਚ ਫਿਲ ਕਰ ਲਈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਟੈਪ ਟੈਪ ਕਰਨਾ ਹੈ।
ਇਸ ਤਰ੍ਹਾਂ। ਤੇ ਹੁਣ ਆਪਾਂ ਲੈਂਦੇ ਹਾਂ ਸਿਲੀਕੋਨ ਦਾ ਮੋਲਡ, ਉਹਦੇ ਵਿੱਚ ਵੀ ਆਪਾਂ ਚਾਕਲੇਟ ਫਿਲ ਕਰਾਂਗੇ। ਤੇ ਇਹਦੇ ਵਿੱਚ ਆਪਾਂ ਡਰਾਈ ਫਰੂਟ ਵੀ ਫਿਲ ਕਰ ਲਾਂਗੇ। ਡਰਾਈ ਫਰੂਟ ਆਪਾਂ ਐ ਥੋੜ੍ਹਾ ਜਿਹਾ ਚਾਕਲੇਟ ਪਾ ਕੇ ਫਿਰ ਥੋੜ੍ਹੇ ਜਿਹਾ ਆਪਾਂ ਪਾਵਾਂਗੇ ਡਰਾਈ ਫਰੂਟ ਉੱਪਰ, ਫਿਰ ਆਪਾਂ ਇਹਦੇ ਚਾਕਲੇਟ ਪਾ ਦਾਂਗੇ। ਇਸ ਤਰ੍ਹਾਂ ਆਪਣੀ ਜਿਹੜੀ ਡਰਾਈ ਫਰੂਟ ਵਾਲੀ ਚਾਕਲੇਟ ਤਿਆਰ ਹੋ ਜੂ। ਇਸ ਤਰ੍ਹਾਂ ਆਪਾਂ ਸਾਰੀ ਚਾਕਲੇਟ ਫਿਲ ਕਰ ਲਾਂਗੇ। ਇਹਨੂੰ ਵੀ ਆਪਾਂ ਇਸ ਤਰ੍ਹਾਂ ਟੈਪ ਟੈਪ ਕਰ ਲੈਣਾ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਜਾ ਮੋਲਡ ਲੈ ਲੈਣਾ, ਇਹਦੇ ਵਿੱਚ ਵੀ ਆਪਾਂ ਆ ਦੇਖੋ ਜੀ, ਇਹਦੇ ਵਿੱਚ ਬਣਾਵਾਂਗੇ ਆਪਾਂ ਚਾਕਲੇਟ ਲੋਲੀਪੌਪ। ਤੇ ਇਸ ਤਰ੍ਹਾਂ ਆਪਾਂ ਸਟਿੱਕ ਆ ਜਿਹੜੀ ਇਹਦੇ ਵਿੱਚ ਲਾ ਲਈ ਤੇ ਹੁਣ ਆਪਾਂ ਇਹਦੇ ਵਿੱਚ ਚਾਕਲੇਟ ਫਿਲ ਕਰ ਲਾਂਗੇ। ਇਹ ਲੋਲੀਪੌਪ ਬਣਾਉਣ ਵੇਲੇ ਤੁਸੀਂ ਜੇ ਕੋਈ ਸਪ੍ਰਿੰਕਲ ਵਗੈਰਾ ਇਹਦੇ ਵਿੱਚ ਪਾਉਣੇ ਆ ਤਾਂ ਉਹ ਵੀ ਪਾ ਸਕਦੇ ਹੋ, ਤੇ ਨਹੀਂ ਤਾਂ ਤੁਸੀਂ ਇਸ ਤਰ੍ਹਾਂ ਪਲੇਨ ਵੀ ਬਣਾ ਸਕਦੇ ਹੋ। ਆਹ ਦੇਖੋ, ਥੋੜ੍ਹਾ ਜਿਹਾ ਆਪਾਂ ਇਹਦੇ ਉੱਤੇ ਵਾਈਟ ਪਾਵਾਂਗੇ। ਆਪਾਂ ਡਬਲ ਸ਼ੇਡ ਦੇ ਜਿਹੜੇ ਆ ਲੋਲੀਪੌਪ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਆਪਾਂ ਵਾਈਟ ਚਾਕਲੇਟ ਆ ਉਹਨੂੰ ਫਿਲ ਕਰਦੇ ਹਾਂ। ਹੁਣ ਆਪਾਂ ਜਿਹੜਾ ਵਾਈਟ ਚਾਕਲੇਟ ਆ ਉਹ ਵੀ ਆਪਾਂ ਮੋਲਡ ਦੇ ਵਿੱਚ ਫਿਲ ਕਰ ਲੈਣਾ। ਇਸ ਤਰ੍ਹਾਂ ਆਪਾਂ ਸਾਰਾ ਚਾਕਲੇਟ ਇਹਦੇ ਵਿੱਚ ਪਾ ਲਾਂਗੇ। ਹੁਣ ਇਹਨੂੰ ਵੀ ਆਪਾਂ ਇਸ ਤਰ੍ਹਾਂ ਟੈਪ ਟੈਪ ਕਰ ਲਾਂਗੇ। ਤੇ ਹੁਣ ਆਪਾਂ ਸਿਲੀਕੋਨ ਦੇ ਮੋਲਡ ਵਿੱਚ ਵੀ ਚਾਕਲੇਟ ਫਿਲ ਕਰ ਲਾਂਗੇ। ਵਾਈਟ ਚਾਕਲੇਟ ਦੇ ਵਿੱਚ ਤੁਸੀਂ ਗੁਲਾਬ ਦੀਆਂ ਪੱਤੀਆਂ ਵੀ ਪਾ ਸਕਦੇ ਹੋ ਜੇ ਤੁਹਾਡੇ ਕੋਲ ਹੈਗੀਆਂ ਤਾਂ। ਬਹੁਤ ਸੋਹਣਾ ਮਤਲਬ ਆਹ ਡਿਜ਼ਾਈਨ ਬਣਦਾ ਹੈ। ਵਿੱਚ ਜਦੋਂ ਰੈੱਡ ਗੁਲਾਬ ਦੀਆਂ ਪੱਤੀਆਂ ਦਿਖਦੇ ਨੇ ਵਾਈਟ ਦੇ ਵਿੱਚ, ਬਹੁਤ ਸੋਹਣੀ ਚਾਕਲੇਟ ਬਣਦੀ ਹੈ।
ਲਓ ਜੀ, ਚਾਕਲੇਟ ਆਪਣੀ ਜਿਹੜੀ ਸਾਰੀ ਮੋਲਡ ਦੇ ਵਿੱਚ ਫਿਲ ਹੋ ਗਈ ਤੇ ਹੁਣ ਆਪਣਾ ਜਿਹੜਾ ਰਹਿ ਗਿਆ ਲੋਲੀਪੌਪ, ਉਹ ਵੀ ਆਪਾਂ ਫਿਲ ਕਰਦੇ ਹਾਂ। ਆ ਦੇਖੋ, ਥੋੜੀ ਥੋੜੀ ਆਪਾਂ ਇਹਦੇ ਵਿੱਚ ਬਲੈਕ ਚਾਕਲੇਟ ਪਾ ਲਈ ਸੀ ਡਾਰਕ, ਤੇ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਵਾਈਟ ਤੇ ਆਪਣੇ ਡਬਲ ਸ਼ੇਡ ਦੇ ਜਿਹੜੇ ਲੋਲੀਪੌਪ ਬਣ ਕੇ ਤਿਆਰ ਹੋਣਗੇ। ਡਾਰਕ ਚਾਕਲੇਟ ਪਾ ਕੇ ਇਹਨੂੰ ਆਪਾਂ 5 ਮਿੰਟਾਂ ਦੇ ਲਈ ਫ੍ਰਿਜ 'ਚ ਰੱਖਤਾ ਸੀ। ਇੱਕ ਵਾਰੀ ਸੈੱਟ ਹੋਣ ਤੋਂ ਬਾਅਦ ਹੀ ਤੁਸੀਂ ਇਹਦੇ ਉੱਤੇ ਵਾਈਟ ਚਾਕਲੇਟ ਪਾਉਣੀ ਹੈ, ਨਹੀਂ ਤਾਂ ਮਿਕਸ ਹੋ ਜਾਂਦੀ ਹੈ ਜੇ ਗਰਮ ਹੋਵੇ ਤਾਂ ਫਿਰ ਚੰਗੀ ਤਰ੍ਹਾਂ ਉਹਦਾ ਸ਼ੇਡ ਨਹੀਂ ਆਉਂਦਾ। ਪਹਿਲਾਂ ਇੱਕ ਵਾਰੀ ਉਹਨੂੰ ਸੈੱਟ ਕਰਕੇ ਤੇ ਫਿਰ ਉਹਦੇ ਉੱਪਰ ਵਾਈਟ ਚਾਕਲੇਟ ਤੁਸੀਂ ਪਾ ਸਕਦੇ ਹੋ। ਆ ਦੇਖੋ ਜੀ, 5 ਮਿੰਟਾਂ ਦੇ ਵਿੱਚ ਆਪਣੀ ਚਾਕਲੇਟ ਜਿਹੜੀ ਬਿਲਕੁਲ ਸੈੱਟ ਹੋ ਗਈ ਹੈ ਤੇ ਹੁਣ ਆਪਾਂ ਇਹਨੂੰ ਡੀਮੋਲਡ ਕਰਾਂਗੇ। ਆ ਦੇਖੋ, ਥੋੜਾ ਜਿਹਾ ਆਪਾਂ ਇਹਨੂੰ ਉੱਪਰੋਂ ਪ੍ਰੈਸ ਕਰਨਾ ਤੇ ਇਸ ਤਰ੍ਹਾਂ ਚਾਕਲੇਟ ਆਪਣੀ ਨਿਕਲ ਆਉਂਦੀ ਹੈ। ਦੇਖੋ, ਤੁਸੀਂ ਕਿਸੇ ਵੀ ਤਰ੍ਹਾਂ ਦਾ ਮੋਲਡ ਲੈ ਕੇ ਜਿਵੇਂ ਤੁਹਾਨੂੰ ਪਸੰਦ ਹੈ ਉਵੇਂ ਦਾ ਬਣਾ ਸਕਦੇ ਹੋ। ਆ ਦੇਖੋ, ਹਾਰਟ ਸ਼ੇਪ ਦੇ ਵਿੱਚ ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਤੇ ਹੁਣ ਆਪਾਂ ਸਿਲੀਕੌਨ ਦੇ ਮੋਲਡ ਵਾਲਾ ਵੀ ਜਿਹੜਾ ਚਾਕਲੇਟ ਹੈ, ਇਹਨੂੰ ਵੀ ਕੱਢ ਲੈਂਦੇ ਹਾਂ। ਆ ਦੇਖੋ, ਆਹ ਡਿਜ਼ਾਈਨ ਆਪਣਾ ਬਣ ਕੇ ਤਿਆਰ ਹੋਇਆ। ਆਹ ਸਟਾਰ ਡਿਜ਼ਾਈਨ ਆਪਣਾ ਬਣ ਕੇ ਤਿਆਰ ਹੋਇਆ। ਆ ਦੇਖੋ, ਆਪਣੇ ਡਬਲ ਸ਼ੇਡ ਦੇ ਲੋਲੀਪੌਪ ਇਸ ਤਰ੍ਹਾਂ ਬਣ ਕੇ ਤਿਆਰ ਹੋਏ ਆ। ਦੇਖੋ ਜੀ, ਬਹੁਤ ਵਧੀਆ ਆਪਣੀ ਚਾਕਲੇਟ ਬਣ ਕੇ ਤਿਆਰ ਹੋਈ ਹੈ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਚਾਕਲੇਟ ਬਣਾ ਕੇ ਤਿਆਰ ਕਰ ਸਕਦੇ ਹੋ। ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।